ਤੇ ਫਿਰ ਤੁਹਾਨੂੰ ਇਹ ਨਹੀਂ ਉਹ ਵਿਸ਼ਵਾਸ ਦਵਾ ਰਹੇ ਕਿ ਇਹ ਜਿਹੜੀ ਨਹਿਰ ਆ ਜਿਹੜੀ ਇਹਨੂੰ ਦੁਬਾਰਾ ਬਣਾਵਾਂਗੇ ਅਸੀਂ?
ਉਹ ਬਸ ਗੋਲਮੋਲ ਗੱਲਾਂ ਕਰ ਰਹੇ ਨੇ, ਆਂਹਦੇ ਨੇ ਕੋਈ ਨਹੀਂ ਤੁਹਾਨੂੰ ਨਹਿਰ ਬਣਾ ਕੇ ਦਾਂਗੇ। ਵੀਰ ਜੀ, ਨਹਿਰ ਬਣਾਉਣੀ ਕੀ ਆ, ਸਾਰੀ ਤੁਸੀਂ ਵੇਖ ਲਓ, ਨਹਿਰ ਹੀ ਗਾਇਬ ਕਰਤੀ, ਪੁੱਟ ਕੇ ਨਹਿਰ ਨਹਿਰ ਹੀ ਲੈ ਗਏ ਨੇ ਪੁੱਟ ਕੇ, ਠੀਕ ਆ ਨਾ?
ਨਹਿਰ ਗਾਇਬ ਹੀ ਹੋ ਗਈ, ਬਣਨੀ ਕਿੱਥੋਂ ਹੈ?
ਹਾਂ, ਤੇ ਇਹ ਇੱਥੋਂ ਮਿੱਟੀ ਪੁੱਟ ਕੇ ਜਾ ਕੇ ਪਾਸੇ ਪਾ ਰਹੀ। ਜੇ ਸਾਨੂੰ ਇਸ ਨਹਿਰ ਤੇ ਲੋੜ ਪੈ ਗਈ, ਅਸੀਂ ਕਿੱਥੋਂ ਮਿੱਟੀ ਲੈ ਕੇ ਆਵਾਂਗੇ? ਐਸਡੀ ਇੱਥੇ ਜਿਹੜੇ ਮੁਲਾਜ਼ਮ ਖੜੇ ਸੀ, ਸਾਡੀ ਜਈ ਦੇ ਐਸਡੀਓ ਨਾਲ ਗੱਲ ਹੋ ਚੁੱਕੀ ਆ।
ਅੱਛਾ
ਵੀਰ ਜੀ, ਆਉਣ ਵਾਲੇ ਸਮੇਂ ਦੇ ਨਹਿਰ ਹੀ ਗਾਇਬ ਹੋ ਗਈ ਆ। ਜਿਹੜਾ ਪਾਣੀ ਪੈਂਦਾ ਲੋਕਾਂ ਨੂੰ, ਪਾਣੀ ਖਤਮ ਹੋ ਜਾਣੀ ਆ। ਕ- ਨਹਿਰ ਜਦੋਂ ਹੈਗੀ ਨਹੀਂ ਤੇ ਵੇਖ ਲਵੋ, ਇੱਥੋਂ ਪੁੱਟ ਕੇ ਦੂਜੇ ਬੰਨੇ ਲਈ ਜਾ ਰਹੇ ਨੇ। ਸਾਨੂੰ ਪਰੇਸ਼ਾਨੀ ਇਹ ਹੈ ਕਿ ਸਾਡਾ ਪਾਣੀ ਖਤਮ ਹੋ ਰਿਹਾ। ਅਸੀਂ ਅੱਗੇ ਚਾਰ ਦਿਨ ਦਾ ਸਮਾਂ ਦਿੰਦੇ, ਨਾ ਹੋਇਆ ਇਸ ਕੰਮ ਤੇ ਅਸੀਂ ਪੱਕਾ ਇੱਥੇ ਸੰਘਰਸ਼ ਕਮੇਟੀ ਦੇ ਨਾਲ ਤਾਲਮੇਲ ਕਰਕੇ ਸਾਰੇ ਭੈਣ ਭਰਾਵਾਂ ਨਾਲ ਅਸੀਂ ਇੱਥੇ ਪੱਕਾ ਧਰਨਾ ਲਾਵਾਂਗੇ ਨਹਿਰ ਦੇ ਉੱਤੇ। ਅਸੀਂ
ਅੱਛਾ, ਨਹਿਰ ਨੂੰ ਲੈ ਕੇ ਤੁਹਾਡਾ ਵੀ ਜੇਕਰ ਕੰਮ ਨਹੀਂ ਕਰਦੇ ਇੱਥੇ ਧਰਨਾ ਲਗਾਉਂਗੇ ਤੁਸੀਂ?
ਹਾਂਜੀ, ਪੱਕਾ ਧਰਨਾ ਲਾ ਦਾਂਗੇ ਅਸੀਂ ਜੇ ਨਾ ਰੁਕੇ। ਇੱਕ ਦੋ ਦਿਨ ਦੇਖਣਾ, ਅਸੀਂ ਬਹਿ ਗਏ, ਅੱਜ ਹੀ ਬਹਿ ਗਏ ਚਾਰ ਪੰਜ ਬੰਦੇ, ਠੀਕ ਆ?
ਅੱਛਾ
ਨਾ ਹਟੇ ਤੇ ਅਸੀਂ ਪੱਕਾ ਧਰਨਾ ਲਾ ਕੇ ਤੇ ਅਸੀਂ ਵੱਡੀ ਕਾਰਵਾਈ ਕਰਾਂਗੇ।
ਹਾਂਜੀ।
ਹਾਂਜੀ,
ਅ, ਵੀਰ ਜੀ, ਜੋ ਵੀਰ ਉਹਨਾਂ ਨੇ ਕਿਹਾ ਠੀਕ ਆ, ਗੱਲ ਇਸੇ ਤਰ੍ਹਾਂ ਹੀ ਆ ਸਾਰਾ ਕੁਝ ਵੀ ਜਿਹੜਾ ਇੱਥੇ ਮਿੱਟੀ ਪੱਟੀ ਜਾ ਰਹੀ ਹੈ ਸਾਰੀ।
ਬਿਲਕੁਲ ਸਹੀ ਹੈ ਜੀ, ਇਹ ਸੌ ਸਾਲ ਤੋਂ ਪੁਰਾਣੀ ਨਹਿਰ ਆ।
ਠੀਕ ਆ, ਸਾਡੀ ਗੱਲ ਕਿਸੇ ਨਹੀਂ ਮੰਨੀ ਤੇ ਅਖੀਰੀ ਸਾਨੂੰ ਫਿਰ ਸਾਰੇ ਭੈਣ ਭਰਾ ਇਕੱਠੇ ਕਰਕੇ ਤੇ ਖਬਰ ਲਾਉਣੀ ਪਈ ਆ।
ਅੱਛਾ ਅੱਛਾ
ਸਾਡੀ ਕਿਤੇ ਨਹੀਂ ਕੋਈ ਵੀ ਸੁਣਵਾਈ ਹੋ ਰਹੀ।
ਇਹ ਜੀ ਨਹਿਰ ਸੌ ਸਾਲ ਤੋਂ ਪੁਰਾਣੀ ਸੀ ਸਾਨੂੰ, ਹਾਂਜੀ, ਪੱਟੀ ਜਾਂਦੀ ਆ, ਇਹ ਲੌਕਿਆਂ ਨੂੰ ਫੀਡਰ ਜਾਂਦਾ ਜੀ।
ਆਹ ਵਾਲੀ ਨਹਿਰ ਜਿਹੜੀ ਪੱਟੀ ਗਈ ਆ। ਅੱਛਾ ਜੀ।
ਤੇ ਕਾਗਜ਼ਾਂ 'ਚ ਸਾਨੂੰ ਤਿੰਨ ਚਾਰ ਉਹਨਾਂ ਮਿੰਤੀ ਵੀ ਕਰਕੇ ਗਏ ਵੀ ਇਹ ਪੱਕੀ ਨਹਿਰ ਹੋ ਜਾਣੀ ਆ, ਪਰ ਕੱਲ੍ਹ ਨੂੰ ਜੇ ਪੱਕੀ ਨਹਿਰ ਹੋ ਗਈ ਤੇ ਇਹਦੀ ਮਿੱਟੀ ਕਿੱਥੋਂ ਲਿਆਉਣਗੇ ਇੱਥੋਂ ਮਿੱਟੀ?
ਹਾਂ, ਜਦੋਂ ਨਹਿਰ ਹੀ ਮ- ਤਰ੍ਹਾਂ ਹੀ ਪੱਟ ਦਿੱਤੀਆਂ ਤੇ ਫਿਰ ਪ- ਨਹਿਰ ਤੇ ਫਿਰ ਬਰਾਬਰ ਹੋਊਗੀ ਪਹਿਲੀ ਦੇ।
ਹਾਂਜੀ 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 ਹਾਂਜੀ।
ਹਾਂ।
ਤੇ ਇਸ ਨਹਿਰ ਦੀ ਅਸੀਂ ਇਹ ਆਨੇ ਵੀ ਮਿੱਟੀ ਨਹੀਂ ਚੱਕਣੀ ਚਾਹੀਦੀ, ਇੱਥੋਂ ਦੀ ਮਿੱਟੀ ਇੱਥੇ ਰਹਿਣੀ ਚਾਹੀਦੀ ਆ ਜੀ। ਤੇ ਸਾਨੂੰ ਕੱਲ੍ਹ ਨੂੰ ਲੌਕਿਆਂ ਨੂੰ ਪਾਣੀ ਅਸੀਂ ਲਿਜਾਣਾ ਹੋਵੇ ਤੇ ਫਿਰ ਮਿੱਟੀ ਦਾ ਬਹੁਤ ਖਤਮ ਹੋ ਜਾਏਗੀ।
ਤੇ ਜੇਕਰ ਮੰਨ ਲਓ ਇਹ ਨਹੀਂ ਰੁਕਦੇ, ਜਿਵੇਂ ਵੀਰ ਜੀ ਹੋਣਾ ਕਿਹਾ ਸੰਘਰਸ਼ ਅਸੀਂ ਕਰਾਂਗੇ, ਫਿਰ ਤੁਸੀਂ ਨਾਲ ਹੋਵੋਗੇ ਸੰਘਰਸ਼ ਦੇ?
ਬਿਲਕੁਲ ਜੀ ਬਿਲਕੁਲ, ਅਸੀਂ ਸੌ ਬੰਦਾ ਲੈ ਕੇ ਇੱਥੇ ਤੰਬੂ ਲਾਵਾਂਗੇ, ਨਾਲ ਬਵਾਂਗੇ ਝੰਡੇ ਲੈ ਕੇ ਸੰਘਰਸ਼ ਕਮੇਟੀ ਦੇ ਬੰਦੇ, ਸਰਪੰਚ ਨੰਬਰਦਾਰ ਨਾਲ।
ਪੰਜ ਪਿੰਡ ਨੇ ਜੀ।
ਤੇ ਤੁਹਾਨੂੰ ਵੀ ਤੇ ਨਹਿਰ ਦਾ ਪਾਣੀ ਲੱਗਦਾ ਇਹਦਾ?
ਸਾਨੂੰ ਜੀ ਆ ਸਾਡੇ ਅੱਠ ਕਿੱਲੇ ਆ ਜੀ ਆ ਸਾਹਮਣੇ ਇੱਥੇ ਇਹਨਾਂ ਦੇ ਨਾਲ ਬਾਈ ਹੁਣਾਂ ਦੇ।
ਅੱਛਾ
ਤੇ ਅਸਾਂ ਇਹ ਇਹ ਮੰਗ ਕਰੀ ਜਾਂਦੇ ਵੀ ਇਹ ਸਾ- ਸਾਡੇ ਆ- ਆ ਪੂਰੀ ਜਾਂਦੇ ਆ, ਇਹ ਨਾਲ ਨਿਕਲਣੀ ਚਾਹੀਦੀ।
ਅੰਗਰੇਜ਼ਾਂ ਦੇ ਟਾਈਮ ਦੀ ਵੱਜਦੀ ਹੈ, ਬਸ਼ੇਰਾ ਨਹਿਰ ਹੀ ਚੱਲਦੀ ਹੈ।
ਅੱਛਾ ਜੀ। ਅੱਛਾ,
ਇਹ ਬਸ਼ੇਰਾ ਨਹਿਰ ਹੈ, ਇਹ ਹੁਣ ਸਿੱਖ ਸਰ ਕੱਢੀ ਗਈ ਹੈ ਤੇ ਇਹਦੇ ਵਿੱਚੋਂ ਦੀ ਸਾਖ ਪਾੜ ਗਈ ਇੱਥੋਂ। ਇਹ ਪਿੱਛੋਂ ਸਾਰੇ ਆਉਂਦੇ ਸੀ, ਜਿਹੜੀ ਕਿਲੀ ਕੋਲ ਤੇ ਆਉਂਦੇ, ਕੋਈ ਝਾਂਕਿਆ ਕੋਲ ਖਤਮ ਹੋ ਗਈ ਹੈ।
ਆਹ ਤਾਂ ਉਹ ਪਰਾਂ ਨੂੰ ਚਲੇ ਗਈ ਅ, ਜੋੜੇ ਵੱਲ ਨੂੰ ਤੇ ਇਹ ਲੋਕਾ ਫੀਡਰ ਹੋ ਗਿਆ।
ਹਾਂ, ਇਹ ਲੋਕ ਹੁਣ ਮੈਂ ਇਸ ਟਾਈਮ ਲੌਕਾ ਫੀਡਰ ਬਣ ਗਿਆ ਹੈ।
ਹਾਂਜੀ ਹਾਂਜੀ।
ਹੈਂ, ਸਾਰੇ ਲੋਕਾਂ ਨੂੰ ਪਾਣੀ ਪੈਂਦਾ ਸੀ, ਹੁਣ ਹੌਲੀ ਜਿਵੇਂ ਘਟਦਾ ਗਿਆ, ਹੁਣ ਸਾਨੂੰ ਪਾਣੀ ਇੱਥੇ ਥੋੜਾ ਜਿਹਾ ਜਿੰਨਾ ਕੁ ਪੈਂਦਾ ਚਾਰ ਪੰਜ ਸੌ ਰੁਪਏ ਨੂੰ, ਉਹਨਾਂ ਇਹਨਾਂ ਲੋਕਾਂ ਨੇ ਸਾਰਿਆਂ ਨੇ ਇਹਨਾਂ ਬੰਦ ਕਰਨਾ ਸ਼ੁਰੂ ਖਤਮ ਕਰ ਦਿੱਤੀ, ਉਵੇਂ ਕੱਢੀ ਜਾਏ।
ਸਾਡੇ ਪਿੰਡ ਮਿੱਠਿਆਂ ਦੀ ਅੱਠ ਕਿੱਲੇ ਪੰਚਾਇਤ ਦੀ ਪੈਲੀ ਆ, ਕੋਈ ਕਨੈਕਸ਼ਨ ਨਹੀਂ ਉਹਦੇ ਵਿੱਚ ਹੈਗਾ, ਕਨੈਕਸ਼ਨ ਨਹੀਂ ਉਹ ਅੱਠ ਕਿੱਲੇ ਦੇ ਵਿੱਚ ਹੈਗਾ, ਤੇ ਉਹ ਵੀ ਸਾਡੀ ਪੈਲੀ ਬੇਕਾਰ ਹੋ ਜਾਣੀ ਹੈ ਜੇ ਇਹ ਨਹਿਰ ਪੂਰੀ ਗਈ ਤੇ।
ਅੱਛਾ ਜੀ। ਮੋਟਰਾਂ ਦਾ। ਹਾਂ।
ਜਿਵੇਂ ਪੂਰੀ ਗਈ ਬੇਕਾਰ ਹੋ ਗਈ।
ਅੱਛਾ, ਮਤਲਬ ਕਿ ਜਿਹੜੀ ਉਹ ਪੈਲੀ ਪੰਚਾਇਤ ਦੀ ਆ
ਪੰਚਾਇਤ ਦੀ ਪੈਲੀ ਨਹਿਰ ਦੇ ਸਿਰ ਤੇ ਆ
ਤੇ ਮਤਲਬ ਕਿ ਉਹ ਉਹ ਤਾਂ ਫਿਰ ਕਿਸੇ ਨੇ ਲੈਣੀ ਨਹੀਂ, ਉਹ ਤਾਂ ਫਿਰ ਫ੍ਰੀ ਚ ਵੀ ਨਹੀਂ ਲੈਣੀ ਕਿਸੇ ਨੇ।
ਨਾ, ਉਹ ਉਹ ਠੇਕੇ ਠੇਕੇ ਗਾਂਹ ਚੜ੍ਹਨੀ ਨਹੀਂ ਗੀ ਸਾਡੇ ਪਿੰਡ ਦੀ, ਉਹ ਨਹਿਰ ਦੇ ਆਸਰੇ ਤੇ ਆ।
ਇੱਕ ਮਤਲਬ ਉਹ ਤਾਂ ਨਹਿਰ ਦੇ ਆਸਰੇ ਜਿਹੜੀ ਤੇ ਉਹ ਫਿਰ ਨਹਿਰ ਦੇ
ਰਕਬਾ ਸਾਡੇ ਪਿੰਡ ਦਾ ਆ, ਛੇ ਕਿੱਲੇ ਸਾਡੀ, ਅੱਗੇ ਭਾਊਰਾਂ ਦੀ ਅੱਠ ਕਿੱਲੇ, ਇਹਨਾਂ ਦੀ ਪੈਲੀ ਤੀਹ ਪੈਂਤੀ ਕਿੱਲੇ, ਅੱਗੇ ਮਲਕੀਤ ਸਰਪੰਚ ਕੀ ਪਿੱਪਲ ਸੌਂਕੀ,
ਮਤਲਬ ਕਿ
ਕਿੱਕਰ ਸੌਂ ਗਈ।
ਕਿੱਕਰ ਸੌ ਸਰਪੰਚ ਕੀ।
ਫਿਰ ਇਹ ਆਪਾਂ ਕਹੀਏ ਵੀ ਸੈਂਕੜੇ ਜਿਹੜੇ ਆ ਉਹ ਕਿੱਲਿਆਂ ਨੂੰ ਮਾਰ ਪੈਂਦੀ ਹੈ ਇਸ ਚੀਜ਼ ਦੇ ਨਾਲ।
ਇਸ ਨੂੰ ਤਾਂ ਪੈਣੀ ਪੈਣੀ ਵੀਰ ਜੀ, ਸੈਂਕੜੇ ਪਿੰਡੇ ਪੰਜ ਪੰਜ ਪਿੰਡਾਂ ਨੂੰ ਪੈਣੀ ਮਾਰ ਇਸ ਨਹਿਰ ਦੀ,
ਚਾਰ ਪੰਜ ਸੌ ਕਿੱਲੇ ਨੂੰ ਮਾਰ ਪੈਂਦੀ, ਚਾਰ ਪੰਜ ਸੌ ਕਿੱਲੇ ਨੂੰ।
ਓਕੇ, ਤੇ ਜਿਹੜੀ ਹੁਣ ਇਹ ਨਹਿਰ ਆ ਖਤਮ ਹੀ ਕਰ ਦਿੱਤੀ ਗਈ ਤੁਹਾਡੇ ਹਿਸਾਬ ਨਾਲ?
ਠੀਕ ਆ ਨਾ? ਹਾਂਜੀ ਹਾਂਜੀ। ਮੈਂ ਨਾ ਤੁਸੀਂ ਵੇਖ ਲਓ, ਕਹਾਣੀ ਖਤਮ ਕਰਤੀ, ਨਹਿਰ ਤਾਂ ਛੱਡੀ ਨਹੀਂ ਗੀ, ਪੁੱਟ ਪੁੱਟ ਸਾਰੇ ਲਈ ਜਾ।
Bekhof TV ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵਕਤ ਅਸੀਂ ਵਿਧਾਨ ਸਭਾ ਹਲਕਾ ਜੀਰਾ ਦੇ ਇਲਾਕੇ ਵਿੱਚ ਖੜੇ ਹੋਏ ਹਾਂ। ਇਲਾਕਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਅ, ਲੌਕੇ ਮਿੱਠੇ ਤੇ ਘੁੱਦੂ ਵਾਲੇ ਦਾ ਰਕਬਾ ਇੱਥੇ ਪੈਂਦਾ। ਨਹਿਰ ਜਿਹੜੀ ਹੈ ਲੌਕਾ ਫੀਡਰ ਨਹਿਰ ਜਿਹੜੀ ਆ ਉੱਥੇ ਖੜੇ ਹੋਏ ਹਾਂ ਅਸੀਂ। ਨਹਿਰ ਨੂੰ ਲੈ ਕੇ ਕੋਈ ਮੁਸ਼ਕਲ ਜਿਹੜੀ ਆ ਉਹ ਇਲਾਕਾ ਨਿਵਾਸੀਆਂ ਨੂੰ ਆ ਰਹੀ ਆ। ਇਲਾਕੇ ਦੇ ਪਤਵੰਤੇ ਸੱਜਣ ਇੱਥੇ ਖੜੇ ਹੋਏ ਨੇ, ਕਿਸਾਨ ਆਗੂ ਖੜੇ ਹੋਏ ਨੇ ਤੇ ਜਿਹੜੇ ਇੱਥੇ ਦੇ ਮੌਜੂਦਾ ਅ, ਵਸਨੀਕ ਨੇ ਕਿਸਾਨ, ਉਹ ਸਾਰੇ ਇੱਥੇ ਖੜੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਅ, ਕੀ ਗੱਲਬਾਤ ਆ ਸਾਰੀ, ਆਪਾਂ ਇਹਨਾਂ ਦੇ ਮੂੰਹੋਂ ਹੀ ਜਾਣਦੇ ਆ ਕਿ ਕੀ ਪਰੇਸ਼ਾਨੀ ਇਹਨਾਂ ਨੂੰ ਜਿਹੜੀ ਆ ਉਹ ਆ ਰਹੀ ਆ। ਅ, ਹਾਂਜੀ ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਆ ਜੀ, ਪਿੰਡ ਮਿੱਠੇ ਤੋਂ ਬੋਲ ਰਹੇ ਆ।
ਅੱਛਾ, ਇਹ ਤੇ ਵੀਰ ਕੀ ਮਸਲਾ ਕੀ ਆ, ਅ, ਕਿਹੜੀ ਗੱਲੋਂ ਅੱਜ ਇੱਥੇ ਇਕੱਠੇ ਹੋਏ ਹੋ ਤੁਸੀਂ ਸਾਰੇ ਇੰਨੇ ਸਾਰੇ ਕਿਸਾਨ ਭਰਾ, ਕੀ ਗੱਲ ਕੀ ਬਣੀ ਆ?
ਹਾਂਜੀ ਵੀਰ ਜੀ, ਗੱਲ ਇਹ ਬਣੀ ਆ ਕਿ ਇਹ ਨਹਿਰ ਕੱਚੀ ਆ, ਸਾਡੇ ਪਿੰਡ ਨੂੰ ਪਾਣੀ ਪੈਂਦਾ, ਧਾਨਾ ਲੱਗਾ ਹੋਇਆ ਏ ਤੇ ਗਾਂ ਲੋਕਾਂ ਨੂੰ ਪਾਣੀ ਜਾਂਦਾ ਏ, ਤੇ ਇਹ ਸਾਡੀ ਕੱਚੀ ਨਹਿਰ ਪੁੱਟ ਕੇ ਨਾਲ ਜਾ ਕੇ ਅਗਲੇ ਬੰਨੇ ਦਸ ਪਿੰਡ ਆ ਸਸਤੇ ਵਾਲੀ ਦੇ ਲਾਗੇ, ਉੱਥੇ ਪਾ ਰਹੇ ਨੇ ਪਿਛਲੇ ਤਿੰਨ ਚਾਰ ਦਿਨ ਤੋਂ।
ਓਕੇ,
ਠੀਕ ਆ, ਸਾਡੀ ਨਹਿਰ ਵਗਦੀ ਆ ਕੱਚੀ, ਕੱਚੀ ਨਹਿਰ ਨੂੰ ਪੁੱਟ ਕੇ ਪੱਕੀ ਬਣਾ ਰਹੇ ਨੇ ਜਿਹੜੇ ਲੋਕਾਂ ਨੇ ਅੱਗੋਂ ਨਹਿਰਾਂ ਵਾਹੀਆਂ ਹੋਈਆਂ।
ਮਤਲਬ ਕਿ ਇੱਥੇ ਨਹਿਰ ਆ ਜਿਹੜੀ ਮੌਜੂਦਾ ਤ- ਤੁਸੀਂ ਦਰਸ਼ਕੋ ਸਕਰੀਨ ਦੇ ਉੱਤੇ ਦੇਖ ਰਹੇ ਹੋ ਵੀ ਇਹ ਨਹਿਰ ਨੂੰ ਪੱਟ ਕੇ ਇੱਥੋਂ ਗਾਇਬ ਕੀਤਾ ਜਾ ਰਿਹਾ ਤੇ ਹੋਰ ਦੂਜੇ ਬੰਨੇ ਮਿੱਟੀ ਪਾਈ ਜਾ ਰਹੀ ਆ।
ਹਾਂਜੀ ਨਹਿਰ, ਹਾਂਜੀ ਇਸ ਨਹਿਰ ਨੂੰ ਪੱਟ ਕੇ ਜਾ ਕੇ ਅਗਲੇ ਬੰਨੇ ਮਿੱਟੀ ਪਾਈ ਜਾ ਰਹੀ, ਜਿਨ੍ਹਾਂ ਲੋਕਾਂ ਨੇ ਨਹਿਰ ਅੱਗੇ ਵਾਹੀ ਹੋਈ ਆ ਉੱਥੇ ਜਾ ਕੇ ਪਾ ਰਹੇ ਨੇ।
ਤੇ ਫਿਰ ਤੁਹਾਨੂੰ ਇਹ ਨਹੀਂ ਉਹ ਵਿਸ਼ਵਾਸ ਦਵਾ ਰਹੇ ਕਿ ਇਹ ਜਿਹੜੀ ਨਹਿਰ ਆ ਜਿਹੜੀ ਇਹਨੂੰ ਦੁਬਾਰਾ ਬਣਾਵਾਂਗੇ ਅਸੀਂ?
ਉਹ ਬਸ ਗੋਲਮੋਲ ਗੱਲਾਂ ਕਰ ਰਹੇ ਨੇ, ਆਂਹਦੇ ਨੇ ਕੋਈ ਨਹੀਂ ਤੁਹਾਨੂੰ ਨਹਿਰ ਬਣਾ ਕੇ ਦਾਂਗੇ। ਵੀਰ ਜੀ ਨਹਿਰ ਬਣਾਉਣੀ ਕੀ ਆ, ਸਾਰੀ ਤੁਸੀਂ ਵੇਖ ਲਓ ਨਹਿਰ ਹੀ ਗਾਇਬ ਕਰਤੀ, ਪੁੱਟ ਕੇ ਨਹਿਰ ਨਹਿਰ ਹੀ ਲੈ ਗਏ ਨੇ ਪੁੱਟ ਕੇ, ਠੀਕ ਆ ਨਾ?
ਨਹਿਰ ਗਾਇਬ ਹੀ ਹੋ ਗਈ, ਬਣਨੀ ਕਿੱਥੋਂ ਹੈ?
ਹਾਂ, ਤੇ ਇਹ ਇੱਥੋਂ ਮਿੱਟੀ ਪੁੱਟ ਕੇ ਜਾ ਕੇ ਪਾਸੇ ਪਾ ਰਹੀ। ਜੇ ਸਾਨੂੰ ਇਸ ਨਹਿਰ ਤੇ ਲੋੜ ਪੈ ਗਈ ਅਸੀਂ ਕਿੱਥੋਂ ਮਿੱਟੀ ਲੈ ਕੇ ਆਵਾਂਗੇ? ਠੀਕ ਆ।
ਮਤਲਬ ਕਿ ਇਹ ਜਿਹੜੀ ਇੱਥੇ ਮਿੱਟੀ ਪੱਟ ਰਹੇ ਆ, ਜਦੋਂ ਮਿੱਟੀ ਪੱਟ ਰਹੇ ਸੀ ਤੁਸੀਂ ਇੱਥੇ ਲਾਗੇ ਹੀ ਤੁਹਾਡੇ ਨਾ ਨਜ਼ਦੀਕ ਤੁਹਾਡੇ ਘਰ ਨੇ, ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਗੱਲਬਾਤ ਕੀਤੀ ਉਹਨਾਂ ਨਾਲ ਕੋਈ?
ਹਾਂਜੀ ਹਾਂ ਹਾਂਜੀ ਵੀਰ ਜੀ, ਸਾਡੀ ਦੂਜੇ ਬੰਨੇ ਪੈਲੀ, ਇੱਧਰ ਵੀਰ ਜੀ ਹੋਣਾ ਦੀ ਪੈਲੀ, ਅਸੀਂ ਉਹਨਾਂ ਨੂੰ ਕਿਹਾ ਹੈ ਤੇ ਜੇਈ ਸਾਹਿਬ ਐਸਡੀਓ ਸਾਹਿਬ ਆਂਦੇ ਕਿ ਸਾਡੀ ਗੱਲ ਹੋ ਚੁੱਕੀ ਆ, ਠੀਕ ਆ, ਅਸੀਂ ਤਾਂ ਪੁੱਟ ਰਹੇ ਆ। ਤੇ ਅਸੀਂ ਐਸਡੀਓ ਇੱਥੇ ਜਿਹੜੇ ਮੁਲਾਜ਼ਮ ਖੜੇ ਸੀ, ਸਾਡੀ ਜੇਈ ਦੇ ਐਸਡੀਓ ਨਾਲ ਗੱਲ ਹੋ ਚੁੱਕੀ ਆ ਤੇ ਅਸੀਂ ਉਹਨਾਂ ਨੂੰ ਕਿਹਾ ਹੈ ਤੇ ਉਹਨਾਂ ਨੇ ਨਹੀਂ ਗੱਲ ਮੰਨੀ ਸਾਡੀ, ਠੀਕ ਆ।
ਕਿਹਦੇ ਨਾਲ ਗੱਲ ਹੋ ਚੁੱਕੀ ਹੈ? ਅੱਛਾ
ਦੋ ਦਿਨ ਉਹਨਾਂ ਨੇ ਲਗਾਤਾਰ ਜ਼ਬਰਦਸਤੀ ਦਸ ਪੰਦਰਾਂ ਟਰੈਕਟਰ ਲਾ ਕੇ ਮਿੱਟੀ ਢੋਈ ਆ, ਤੀਜੇ ਦਿਨ ਰੁਕੇ ਰਹੇ ਨੇ, ਕੱਲ ਫਿਰ ਲੱਗੇ ਰਹੇ ਨੇ।
ਅੱਛਾ, ਮਤਲਬ ਕਿ ਜੇ ਮਿੱਟੀ ਇੱਥੋਂ ਹੁਣ ਆ ਪੱਟੀ ਗਈ ਹੈ ਜਿਵੇਂ ਸਾਰੀ, ਤੇ ਇਹਦਾ ਕੀ ਨੁਕਸਾਨ ਕੀ ਹੋਏਗਾ ਜੇਕਰ ਸਾਰੀ ਜੇ ਇਹਨਾਂ ਨੇ ਪੱਟ ਦਿੱਤੀ ਜਿਵੇਂ ਇੱਥੇ ਪੱਟੀ ਜਾ ਰਹੀ, ਤੁਹਾਨੂੰ ਕੀ ਲੱਗਦਾ ਕੀ ਨੁਕਸਾਨ ਆਉਣ ਵਾਲੇ ਸਮੇਂ 'ਚ ਇਹਦਾ ਕੀ ਨੁਕਸਾਨ ਹੋ ਸਕਦਾ?
ਹਾਂਜੀ ਵੀਰ ਜੀ, ਆਉਣ ਵਾਲੇ ਸਮੇਂ ਦੇ ਨਹਿਰ ਹੀ ਗਾਇਬ ਹੋ ਗਈ ਆ, ਜਿਹੜਾ ਪਾਣੀ ਪੈਂਦਾ ਲੋਕਾਂ ਨੂੰ ਪਾਣੀ ਖਤਮ ਹੋ ਜਾਣੀ ਆ। ਨਹਿਰ ਜਦੋਂ ਹੈਗੀ ਨਹੀਂ ਤੇ ਵੇਖ ਲਵੋ, ਇੱਥੋਂ ਪੁੱਟ ਕੇ ਦੂਜੇ ਬੰਨੇ ਲਈ ਜਾ ਰਹੇ ਨੇ। ਸਾਨੂੰ ਪਰੇਸ਼ਾਨੀ ਇਹ ਹੈ ਕਿ ਸਾਡਾ ਪਾਣੀ ਖਤਮ ਹੋ ਰਿਹਾ ਹੈ।
ਕੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡੀ ਜਿਹੜੀ ਗੱਲ ਆ ਸਾਰੇ ਪ੍ਰਸ਼ਾਸਨ ਤੇ ਕਰ ਜਾਣੀ, ਸੀਨੀਅਰ ਅਧਿਕਾਰੀਆਂ ਤੇ ਕਰ ਜਾਣੀ ਆ, ਕੀ ਮੰਗ ਕਰਦੇ ਹੋ ਤੁਸੀਂ, ਕੀ ਚਾਹੁੰਦੇ ਹੋ?
ਵੀਰ ਜੀ, ਅਸੀਂ ਇਹ ਚਾਹੁੰਦੇ ਆ ਕਿ ਜਿਵੇਂ ਸਾਡੀ ਨਹਿਰ ਪਾਣੀ ਪੈਂਦਾ ਸੀ ਉਦਾਂ ਹੀ ਕੱਢ ਦਿੱਤੀ ਜਾਵੇ, ਠੀਕ ਆ। ਜਿਹੜੀ ਜਿਹੜੇ ਅਧਿਕਾਰੀਆਂ ਨੇ ਇਹ ਕੰਮ ਕੀਤਾ, ਇਹ ਮਿੱਟੀ ਚੁੱਕ ਕੇ ਪਾਸੇ ਕੀਤੀ ਆ, ਉਹਨਾਂ ਦੇ ਉੱਚ ਕਾਰਵਾਈ ਹੋਵੇ। ਅਸੀਂ ਅੱਗੇ ਚਾਰ ਦਿਨ ਦਾ ਸਮਾਂ ਦਿੰਦੇ, ਨਾ ਹੋਇਆ ਇਸ ਕੰਮ ਤੇ ਅਸੀਂ ਪੱਕਾ ਇੱਥੇ ਸੰਘਰਸ਼ ਕਮੇਟੀ ਦੇ ਨਾਲ ਤਾਲਮੇਲ ਕਰਕੇ ਸਾਰੇ ਭੈਣ ਭਰਾਵਾਂ ਨਾਲ ਅਸੀਂ ਇੱਥੇ ਪੱਕਾ ਧਰਨਾ ਲਾਵਾਂਗੇ ਨਹਿਰ ਦੇ ਉੱਤੇ।
ਅੱਛਾ, ਨਹਿਰ ਨੂੰ ਲੈ ਕੇ ਤੁਹਾਡਾ ਵੀ ਜੇਕਰ ਕੰਮ ਨਹੀਂ ਕਰਦੇ ਇੱਥੇ ਧਰਨਾ ਲਗਾਉਂਗੇ?
ਹਾਂਜੀ, ਪੱਕਾ ਧਰਨਾ ਲਾ ਦਾਂਗੇ ਅਸੀਂ ਜੇ ਨਾ ਰੁਕੇ। ਇੱਕ ਦੋ ਦਿਨ ਦੇਖਣਾ, ਅਸੀਂ ਬਹਿ ਗਏ, ਅੱਜ ਹੀ ਬਹਿ ਗਏ ਚਾਰ ਪੰਜ ਬੰਦੇ, ਠੀਕ ਆ। ਨਾ ਹਟੇ ਤੇ ਅਸੀਂ ਪੱਕਾ ਧਰਨਾ ਲਾ ਕੇ ਤੇ ਅਸੀਂ ਵੱਡੀ ਕਾਰਵਾਈ ਕਰਾਂਗੇ।
ਹਾਂਜੀ ਵੀਰ ਜੀ, ਜੋ ਵੀਰ ਉਹਨਾਂ ਨੇ ਕਿਹਾ ਠੀਕ ਆ, ਗੱਲ ਇਸੇ ਤਰ੍ਹਾਂ ਹੀ ਆ ਸਾਰਾ ਕੁਝ ਵੀ ਜਿਹੜਾ ਇੱਥੇ ਮਿੱਟੀ ਪੱਟੀ ਜਾ ਰਹੀ ਹੈ?
ਹਾਂਜੀ
ਬਿਲਕੁਲ ਸਹੀ ਹੈ ਜੀ, ਇਹ ਸੌ ਸਾਲ ਤੋਂ ਪੁਰਾਣੀ ਨਹਿਰ ਆ। ਇਹ ਤੇ ਮੌਜੂਦਾ ਸਰਕਾਰ ਧੱਕਾ ਕਰਨ ਦੀ ਹੈ, ਚੁੱਕ ਚੁੱਕ ਮਿੱਟੀ ਉਧਰ ਲਈ ਜਾਂਦੀ ਹੈ।
ਮੌਜੂਦਾ ਸਰਕਾਰ ਦੇ ਸਮੇਂ ਹੋ ਰਿਹਾ ਹੈ ਜਿਹੜੀ ਆਪਾਂ ਬਣਾਈ ਸੀ ਸਰਕਾਰ, ਠੀਕ ਆ। ਇਸ ਸਰਕਾਰ ਨੂੰ ਅਸੀਂ ਤਾਂ ਖਬਰ ਲਾਈ, ਪੰਜ ਦਿਨ ਤੋਂ ਰੌਲਾ ਪਾ ਰਹੇ ਆ, ਕਿਸੇ ਨੇ ਸਾਡੀ ਗੱਲ ਸੁਣੀ।
ਤੁਸੀਂ ਕਟਾਰੀਆ ਸਾਹਿਬ ਨਾਲ ਨਹੀਂ ਗੱਲਬਾਤ ਕੀਤੀ ਕੋਈ?
ਵੀਰ ਜੀ, ਅਸੀਂ ਕਟਾਰੀਆ ਸਾਹਿਬ ਨਾਲ ਗੱਲਬਾਤ ਨਹੀਂ ਕੀਤੀ। ਅਸੀਂ ਤਾਂ ਨਾਲ ਜਿਹੜੇ ਆਪਣੇ ਆਂਢੀ ਗੁਆਂਢੀ ਮੈਂਬਰ ਜਿਨ੍ਹਾਂ ਦੇ ਪੈਲੀਆਂ ਦੇ ਵਿੱਚੋਂ ਚੁੱਕੀ ਜਾ ਰਹੀ ਉਹਨਾਂ ਨੂੰ ਕਿਹਾ, ਠੀਕ ਆ। ਸਾਡੀ ਗੱਲ ਕਿਸੇ ਨਹੀਂ ਮੰਨੀ ਤੇ ਅਖੀਰੀ ਸਾਨੂੰ ਫਿਰ ਸਾਰੇ ਭੈਣ ਭਰਾ ਇਕੱਠੇ ਕਰਕੇ ਤੇ ਖਬਰ ਲਾਉਣੀ ਪਈ ਆ। ਸਾਡੀ ਕਿਤੇ ਨਹੀਂ ਕੋਈ ਵੀ ਸੁਣਵਾਈ ਹੋ ਰਹੀ।
ਹੋਰ ਕੋਈ ਵੀਰ ਭਰਾ ਆਪਣੀ ਰਾਏ ਰੱਖਣੀ ਚਾਹੁੰਦਾ ਹੋਵੇ, ਦੱਸਣਾ ਚਾਹੁੰਦਾ ਹੋਵੇ, ਜੇ ਕੋਈ ਗੱਲ ਰਹਿ ਗਈ ਹੋਵੇ ਤੇ ਉਹ ਦੱਸ ਸਕਦਾ, ਇੱਥੇ ਸਾਰੇ ਜਿੰਨੇ ਮੌਜੂਦ ਆ।
ਹਾਂ, ਇੱਧਰ ਸਾਡੇ ਭੈਣ ਭਰਾ ਲੌਕਿਆਂ ਤੋਂ ਆਏ ਹੋਏ ਨੇ।
ਹਾਂਜੀ ਹਾਂ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਨਹਿਰ ਸੌ ਸਾਲ ਤੋਂ ਪੁਰਾਣੀ ਸੀ।
ਆਹ ਬਈ ਨਹਿਰ ਜਿਹੜੀ ਪੱਟੀ ਗਈ
ਹਾਂਜੀ, ਪੱਟੀ ਜਾਂਦੀ ਆ, ਇਹ ਲੌਕਿਆਂ ਨੂੰ ਫੀਟਰ ਜਾਂਦਾ ਜੀ।
ਅੱਛਾ ਜੀ।
ਤੇ ਕਾਗਜ਼ਾਂ 'ਚ ਸਾਨੂੰ ਤਿੰਨ ਚਾਰ ਉਹਨਾਂ ਮਿੰਤੀ ਵੀ ਕਰਕੇ ਗਏ ਵੀ ਇਹ ਪੱਕੀ ਨਹਿਰ ਹੋ ਜਾਣੀ ਆ, ਪਰ ਕੱਲ ਨੂੰ ਜੇ ਪੱਕੀ ਨਹਿਰ ਹੋ ਗਈ ਤੇ ਇਹਦੀ ਮਿੱਟੀ ਕਿੱਥੋਂ ਲਿਆਉਣਗੇ? ਇੱਥੋਂ ਮਿੱਟੀ
ਨਹਿਰ ਹੀ ਤਰ੍ਹਾਂ ਹੀ ਪੱਟ ਦਿੱਤੀਆਂ ਤੇ ਫਿਰ ਨਹਿਰ ਤੇ ਫਿਰ ਬਰਾਬਰ ਹੋਊਗੀ
ਪਹਿਲੀ ਦੇ। ਹਾਂਜੀ, ਤੇ ਇਸ ਨਹਿਰ ਦੀ ਅਸੀਂ ਇਹ ਆਨੇ ਵੀ ਮਿੱਟੀ ਨਹੀਂ ਚੱਕਣੀ ਚਾਹੀਦੀ, ਇੱਥੋਂ ਦੀ ਮਿੱਟੀ ਇੱਥੇ ਰਹਿਣੀ ਚਾਹੀਦੀ ਆ ਜੀ। ਤੇ ਸਾਨੂੰ ਕੱਲ ਨੂੰ ਲੌਕਿਆਂ ਨੂੰ ਪਾਣੀ ਅਸੀਂ ਲਿਜਾਣਾ ਹੋਵੇ ਤੇ ਫਿਰ ਮਿੱਟੀ ਦਾ ਬਹੁਤ ਖਤਮ ਹੋ ਜਾਏਗੀ।
ਤੇ ਜੇਕਰ ਮੰਨ ਲਓ ਇਹ ਨਹੀਂ ਰੁਕਦੇ, ਜਿਵੇਂ ਵੀਰ ਜੀ ਹੋਣਾ ਕਿਹਾ ਸੰਘਰਸ਼ ਅਸੀਂ ਕਰਾਂਗੇ, ਫਿਰ ਤੁਸੀਂ ਨਾਲ ਹੋਵੋਗੇ ਸੰਘਰਸ਼?
ਬਿਲਕੁਲ ਜੀ ਬਿਲਕੁਲ, ਅਸੀਂ ਸੌ ਬੰਦਾ ਲੈ ਕੇ ਇੱਥੇ ਤੰਬੂ ਲਾਵਾਂਗੇ, ਨਾਲ ਬਵਾਂਗੇ, ਝੰਡੇ ਲੈ ਕੇ ਸੰਘਰਸ਼ ਕਮੇਟੀ ਦੇ ਬੰਦੇ, ਸਰਪੰਚ ਨੰਬਰਦਾਰ ਨਾਲ।
ਪੰਜ ਪਿੰਡ ਨੇ ਜੀ।
ਪੰਜ ਮਿੰਟ ਆ ਜੀ ਨਾਲ।
ਹਾਂਜੀ ਹਾਂਜੀ, ਇੱਕ ਅੱਧਾ ਬੰਦਾ ਨਹੀਂ ਹੈਗਾ।
ਇੱਥੋਂ ਮਿੱਟੀ ਨਾ ਨਹੀਂ ਜਾਣੀ ਚਾਹੀਦੀ।
ਇਹਨਾਂ ਦੀ ਪੈਲੀ ਹੈਗੀ, ਗੱਲ ਕਰ ਲਓ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਜੀ ਹਰੀਪੁਰ ਪਿੰਡ। ਹਰੀਪੁਰ
ਹਰੀਪੁਰ ਬਸਤੀ ਜਿਹੜੀ ਲੋਕਾਂ ਦੇ ਨਾਲ।
ਦੇ ਨਾਲ ਜੀ। ਹਾਂਜੀ ਹਾਂਜੀ ਹਾਂਜੀ।
ਇਹ ਤੁਹਾਨੂੰ ਵੀ ਤੇ ਨਹਿਰ ਦਾ ਪਾਣੀ ਲੱਗਦਾ?
ਸਾਨੂੰ ਜੀ ਆ ਸਾਡੇ ਅੱਠ ਕਿੱਲੇ ਆ ਜੀ ਆ ਸਾਹਮਣੇ ਇੱਥੇ ਇਹਨਾਂ ਦੇ ਨਾਲ ਬਾਈ ਹੁਣਾਂ ਦੇ।
ਅੱਛਾ।
ਤੇ ਅਸੀਂ ਇਹ ਮੰਗ ਕਰੀਏ ਨੇ ਵੀ ਇਹ ਸਾਡੇ ਪੂਰੀ ਜਾਂਦੇ ਆ, ਇਹ ਨਾਲ ਨਿਕਲਣੀ ਚਾਹੀਦੀ ਆ। ਇਹ ਜਿਵੇਂ ਹੈਗਾ
ਉਹ ਭਾਈ ਹੁਣੀ ਆਏ ਸੀ ਪਹਿਲੇ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀ, ਭਾਈ ਹੁਣੀ ਸਾਡੇ ਨਾਲ ਸੀ, ਦੋ ਤਿੰਨ ਬੰਦੇ ਸੀ, ਹੋਰ ਕੋਈ ਨਹੀਂ ਹੈਗਾ। ਅਸੀਂ ਇਹ ਗੱਲ ਕੀਤੀ ਕਿ ਤੁਸੀਂ ਨਾ ਚੁੱਕੋ। ਹਾਂਜੀ, ਤੇ ਇਹਨਾਂ ਦੇ ਕੁਝ ਅਧਿਕਾਰੀਆਂ ਨੇ ਸਾਡੇ ਨਾਲ ਵੱਧ ਘੱਟ ਵੀ ਕੀਤੀ ਆ, ਠੀਕ ਆ। ਅਸੀਂ ਤਾਂ ਵੀ ਚੁੱਪ ਕਰਕੇ ਚਲੇ ਗਏ, ਠੀਕ ਆ।
ਅਧਿਕਾਰੀ ਜਿਹੜੇ ਇੱਥੇ ਕੰਮ ਕਰ ਰਹੇ ਸੀ ਉਹ ਬੋਲ
ਜਿਹੜੇ ਨਾਲ ਲੱਗੇ ਸੀ ਟਰੈਕਟਰ ਟਰਾਲੀਆਂ ਤੇ, ਜਿਹੜੇ ਆਂਦੇ ਕਿ ਅਸੀਂ ਤਹਿ ਤੁਹਾਨੂੰ ਬਣਾ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਤੇ ਅਸੀਂ ਕੋਈ ਨਹੀਂ ਗੱਲ ਕੀਤੀ ਉਹਨਾਂ ਨਾਲ ਇਹੋ ਜੀ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਨਹਿਰ ਪੁੱਟੀ ਜਾ ਰਹੀ ਪਿਛਲੇ ਚਾਰ ਦਿਨ ਤੋਂ, ਦੋ ਚਾਰ ਘੰਟੇ ਰੋਕਦੇ ਨੇ, ਮਸ਼ੀਨ ਉੱਥੇ ਖਿਲਾਰਦੇ ਨੇ, ਫਿਰ ਲੈ ਆਉਂਦੇ ਨੇ, ਫਿਰ ਪੁੱਟਦੇ ਨੇ, ਕੋਈ ਨਹੀਂ ਪਤਾ ਰਾਤ ਨੂੰ ਵੀ ਮਾਈਨਿੰਗ ਹੋ ਰਹੀ ਆ, ਠੀਕ ਆ।
ਹਾਂ।
ਉਹ ਵੀ ਤੁਹਾਡੀ ਅ, ਕਿੰਨੀ ਉਮਰ ਕਿੰਨੀ ਤੁਹਾਡੀ?
ਸਾਡੀ ਜੀ ਸੱਤਰ ਦੇ ਰੇੜ
ਤੇ ਜਦੋਂ ਇਹ ਤੁਸੀਂ ਨਿੱਕੇ ਹੁੰਦੇ ਫਿਰ ਦੇਖਦੇ ਰਹੇ, ਉਦੋਂ ਦੀ ਨਹਿਰ ਹੈਗੀ?
ਆਹ ਸਾਰੀ ਤਾਂ ਬਾਅਦ ਚ ਪੈਲੀ ਲਈ ਹੈ ਜੀ ਇੱਥੇ, ਇਹਨਾਂ ਨੂੰ ਪਤਾ ਬਾਈ ਹੋਣਾ ਨੇ ਬਾਅਦ ਚ ਥੋੜਾ ਚਿਰ ਹੋਇਆ ਜੀ।
ਹਾਂਜੀ ਭਾਈ।
ਇਹ ਨਹਿਰ ਅੰਗਰੇਜ਼ਾਂ ਦੇ ਟਾਈਮ ਦੀ ਵੱਜਦੀ ਹੈ।
ਅੱਛਾ ਜੀ।
ਬਸ਼ੇਰਾ ਨਹਿਰ ਇਹ ਚੱਲਦੀ ਹੈ।
ਅੱਛਾ।
ਇਹ ਬਸ਼ੇਰਾ ਨਹਿਰ ਹੈ। ਇਹ ਹੁਣ ਸਿੱਖ ਸਰ ਕੱਢੀ ਗਈ ਹੈ ਤੇ ਇਹਦੇ ਵਿੱਚੋਂ ਦੀ ਸਾਖ ਪਾੜ ਗਈ ਇੱਥੋਂ। ਇਹ ਪਿੱਛੋਂ ਸਾਰੇ ਆਉਂਦੇ ਸੀ ਜਿਹੜੀ ਕਿਲੀ ਕੋਲ ਦੇ ਆਉਂਦੇ।
ਉਹ ਤਾਂ ਉੱਪਰਾਂ ਨੂੰ ਚਲੇ ਗਈ ਅ, ਜੋੜਿਆਂ ਨੂੰ ਤੇ ਲੋਕਾ ਫੀਡਰ ਹੋ ਗਿਆ।
ਕੋਈ ਖਤਮ ਹੋ ਗਈ ਹੈ। ਹਾਂ, ਇਹ ਲੋਕ ਹੁਣ ਮੈਂ ਇਸ ਟਾਈਮ ਲੋਕਾ ਫੀਡਰ ਬਣ ਗਿਆ ਹੈ। ਹੈਂ, ਸਾਰੇ ਲੋਕਾਂ ਨੂੰ ਪਾਣੀ ਪੈਂਦਾ ਸੀ, ਹੁਣ ਹੌਲੀ ਹੌਲੀ ਜਿਵੇਂ ਘਟਦਾ ਗਿਆ ਤੇ ਹੁਣ ਸਾਨੂੰ ਪਾਣੀ ਇੱਥੇ ਥੋੜਾ ਜਿਹਾ ਜਿੰਨਾ ਕੁ ਪੈਂਦਾ ਚਾਰ ਪੰਜ ਸੌ ਰੁਪਏ ਨੂੰ, ਉਹਨਾਂ ਇਹਨਾਂ ਲੋਕਾਂ ਨੇ ਸਾਰਿਆਂ ਨੇ ਇਹਨਾਂ ਬੰਦ ਕਰਨਾ ਸ਼ੁਰੂ ਖਤਮ ਕਰਤਾ।
ਨਿਰਮਲ ਸਿੰਘ ਨਾਲ ਗੱਲ ਕਰੋ।
ਅ, ਹਾਂਜੀ ਨਿਰਮਲ ਜੀ, ਅ, ਕੀ ਕੀ ਕਹਿਣਾ ਚਾਹੋਗੇ?
ਖਤਮ ਕੀਤੀ ਉਵੇਂ ਕੱਢੀ ਜਾਏ।
ਸਾਡੇ ਪਿੰਡ ਮਿੱਠਿਆਂ ਦੀ ਅੱਠ ਕਿੱਲੇ ਪੰਚਾਇਤ ਦੀ ਪੈਲੀ ਆ।
ਅੱਛਾ ਜੀ।
ਕੋਈ ਕਨੈਕਸ਼ਨ ਨਹੀਂ ਉਹਦੇ ਵਿੱਚ ਹੈਗਾ।
ਮੋਟਰਾਂ ਦਾ
ਕਨੈਕਸ਼ਨ ਨਹੀਂ ਉਹ ਅੱਠ ਕਿੱਲੇ ਦੇ ਵਿੱਚ ਹੈਗਾ।
ਹਾਂ।
ਤੇ ਉਹ ਵੀ ਸਾਡੀ ਪੈਲੀ ਬੇਕਾਰ ਹੋ ਜਾਣੀ ਹੈ ਜੇ ਇਹ ਨਹਿਰ ਪੂਰੀ ਗਈ ਤੇ। ਜਿਵੇਂ ਪੂਰੀ ਗਈ ਬੇਕਾਰ ਹੋ ਗਈ।
ਅੱਛਾ, ਮਤਲਬ ਕਿ ਜਿਹੜੀ ਉਹ ਪੈਲੀ ਪੰਚਾਇਤ ਦੀ ਆ?
ਪੰਚਾਇਤ ਦੀ ਪੈਲੀ ਨਹਿਰ ਦੇ ਸਿਰ ਤੇ ਆ।
ਤੇ ਮਤਲਬ ਕਿ ਉਹ ਉਹ ਤਾਂ ਫਿਰ ਕਿਸੇ ਨੇ ਲੈਣੀ ਨਹੀਂ, ਉਹ ਤਾਂ ਫਿਰ ਫ੍ਰੀ ਚ ਵੀ ਨਹੀਂ ਲੈਣੀ ਕਿਸੇ ਨੇ।
ਠੇਕੇ ਗਾਂ ਚੜ੍ਹਨੀ ਨਹੀਂ ਗੀ ਸਾਡੇ ਪਿੰਡ ਦੀ।
ਉਹ ਤਾਂ ਨਹਿਰ ਦੇ ਆਸਰੇ ਜਿਹੜੀ ਤੇ ਉਹ
ਨਹਿਰ ਦੇ ਆਸਰੇ ਤੇ ਆ ਬਸ।
ਅਸਲ 'ਚ ਇਹ ਹੀ ਗੇਮ ਪਾਈ ਜਾ ਰਹੀ ਹੈ।
ਅਸੀਂ ਤਿੰਨ ਟਰਾਲੀਆਂ ਗੁਰਦੁਆਰਾ ਸਾਹਿਬ ਲੈ ਕੇ ਗਏ।
ਲੱਗਦਾ ਨਹੀਂ ਕੋਈ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਕੰਮ ਹੋ ਰਿਹਾ?
ਜਦੋਂ ਮਿੱਟੀ ਚਕੀਂਦੀ ਸੀ ਨਾ, ਹਾਂ, ਜਦੋਂ ਮਿੱਟੀ ਇਹ ਚਕੀਂਦੀ ਸੀ, ਅ- ਅਸੀਂ ਗੁਰਦੁਆਰਾ ਸਾਹਿਬ ਦਾ ਇਮਾਰਤ ਬਣਾ ਰਹੇ ਹਾਂ, ਬਾਬੇ ਜੀ ਦਾ ਕਾ ਕੋਠੀ ਬਣਾ ਰਹੇ ਹਾਂ। ਤਿੰਨ ਟਰਾਲੀਆਂ ਮਿੱਟੀ ਲੈ ਕੇ ਗਏ ਆ ਤੇ ਸਾਨੂੰ ਫੋਨ ਆ ਗਿਆ ਜਈ ਦਾ ਵੀ ਮਿੱਟੀ ਤੁਸੀਂ ਨਹੀਂ ਪ੍ਰਾਈਵੇਟ, ਤੁਸੀਂ ਆਪਦੇ ਘਰੇ ਮਿੱਟੀ ਪਾਉਂਦੇ ਪਏ ਜੀ। ਅਸੀਂ ਆਖਿਆ ਵੀ ਅਸੀਂ ਮਿੱਟੀ ਨਹੀਂ ਘਰੇ ਪਾਉਂਦੇ ਪਏ, ਜਾ ਕੇ ਵੇਖ ਲਓ, ਗੁਰਦਾ ਪਿੰਡ ਨੂੰ ਵੀ ਪਤਾ ਗੁਰਦੁਆਰਾ ਸਾਹਿਬ ਮਿੱਟੀ ਪੈਂਦੀ। ਉਹਨਾਂ ਨੇ ਆਖਿਆ ਵੀ ਤੁਸੀਂ ਇਹ ਪ੍ਰਾਈਵੇਟ ਮਿੱਟੀ ਨਹੀਂ ਲਿਜਾ ਸਕਦੇ। ਤੇ ਮੈਂ ਜਿਹੜਾ ਆਪਣਾ
ਨਹੀਂ, ਅੱਛਾ, ਉਹਨਾਂ ਨੇ ਤੁਹਾਨੂੰ ਗੁਰਦੁਆਰਾ ਸਾਹਿਬ ਤੇ ਮਿੱਟੀ ਪਾਉਣ ਤੋਂ ਇੱਥੋਂ ਰੋਕ ਦਿੱਤਾ ਤੇ ਆਪ ਜਿਹੜੀ ਇੱਥੋਂ ਮਿੱਟੀ ਪੱਟ ਕੇ ਜਿਹੜੀ ਉਹ ਆਪਦੇ ਕੰਮ ਲਈ ਵਰਤ ਰਹੇ ਆ।
ਦਿੱਤਾ। ਹਾਂ, ਮੇਰੇ ਤੋਂ ਛੋਟਾ ਬੇਲੀ ਜਿਹੜਾ ਉਹ ਭਰਾ ਮੇਰਾ, ਇਹ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਬਣਾਇਆ, ਉਹਨੇ ਮੈਨੂੰ ਫੋਨ ਕੀ ਮੇਰੇ ਕੋ ਘਰੇ ਗਿਆ, ਮਸ਼ੀਨ ਰਿਪੇਅਰ ਕਰਦਾ ਹਾਂ ਮੈਂ। ਮੈਂ ਆਖਿਆ ਵੀ ਤੂੰ ਬਿਲਕੁਲ ਬੰਦ ਕਰ ਦੇ, ਆਪਾਂ ਹੋਰ ਕਿਤੋਂ ਮਿੱਟੀ ਆਪਦੀ ਕਣਕ ਚੋਂ ਪੁੱਟ ਕੇ ਪਾ ਲਾਂਗੇ। ਪਹਿਲੀ ਕਿ ਨੀਆਂ 'ਚ ਪੈ ਗਈ ਹੈ ਤੇ ਤੂੰ ਦਫਾ ਕਰ ਪਰ।
ਬਿਲਕੁਲ।
ਤੇ ਮੌਜੂਦਾ ਸਰਪੰਚ ਦੇ ਭਰਾ ਨੇ,
ਭਰਾ।
ਮੈਂ ਜਾਣਦਾ ਨਹੀਂ
ਸਰਪੰਚ ਸਾਹਿਬ
ਇਹਨੂੰ ਹੁਣ ਕੰਮ ਪੈ ਗਿਆ ਸਰਪੰਚ ਨੂੰ ਤੇ ਮੈਨੂੰ ਆਉਣਾ ਪਿਆ।
ਬ੍ਰਦਰ ਆਏ ਨੇ।
ਤੇ ਉਹ ਅਸੀਂ ਰੋਕਤਾ ਉਹਨੇ ਸਾਨੂੰ ਜਈ ਨੇ ਫੋਨ ਲਾ ਕੇ। ਸਾਡੇ ਪਿੰਡ ਦੀ ਅੱਠ ਕਿੱਲੇ ਪੈਲੀ ਬੇਕਾਰ ਹੋ ਜਾਣੀ ਆ। ਜਿਹੜਾ ਰਕਬਾ ਸਾਡੇ ਪਿੰਡ ਦਾ ਆ, ਛੇ ਕਿੱਲੇ ਸਾਡੀ, ਅੱਗੇ ਭਾਊਰਾਂ ਦੀ ਅੱਠ ਕਿੱਲੇ, ਇਹਨਾਂ ਦੀ ਪੈਲੀ ਤੀਹ ਪੈਂਤੀ ਕਿੱਲੇ, ਅੱਗੇ ਮਲਕੀਤ ਸਰਪੰਚ ਕੀ, ਪਿੱਪਲ ਸੋਂ ਕੀ,
ਮਤਲਬ ਕਿ ਫਿਰ ਇਹ ਬਾਕੀ ਇਹ ਵੀ ਸੈਂਕੜੇ ਜਿਹੜੇ ਆ ਉਹ ਕਿੱਲਿਆਂ ਨੂੰ ਮਾਰ ਪੈਂਦੀ ਆ ਇਸ ਚੀਜ਼ ਦੇ ਨਾਲ।
ਕਿੱਕਰ ਸੌਂ ਪੈਣੀ ਪੈਣੀ ਵੀਰ ਜੀ, ਸੈਂਕੜੇ ਪਿੰਡੇ ਪੰਜ ਪੰਜ ਪਿੰਡਾਂ ਨੂੰ ਪੈਣੀ ਮਾਰ ਇਸ ਨਹਿਰ ਦੀ, ਠੀਕ ਆ ਨਾ?
ਚਾਰ ਪੰਜ ਸੌ
ਹਾਂਜੀ ਹਾਂਜੀ।
ਤੇ ਜਿਹੜੀ ਹੁਣ ਇਹ ਨਹਿਰ ਆ ਖਤਮ ਹੀ ਕਰ ਦਿੱਤੀ ਗਈ ਤੁਹਾਡੇ
ਮੈਂ ਤੁਸੀਂ ਵੇਖ ਲਓ, ਕਹਾਣੀ ਖਤਮ ਕਰਤੀ, ਨਹਿਰ ਤਾਂ ਛੱਡੀ ਨਹੀਂ ਗੀ, ਪੁੱਟ ਪੁੱਟ ਸਾਰੇ ਲਈ ਜਾ ਰਹੇ ਨੇ।
ਹੁਣ ਤੁਸੀਂ ਤੁਹਾਡਾ ਬਸ ਲਾਸਟ ਤੇ ਮੈਂ ਇੱਕ ਹੀ ਕੁਐਸਚਨ ਪੁੱਛੂੰਗਾ ਤੁਹਾਨੂੰ, ਇੱਕ ਮਿੰਟ, ਅ, ਵੀ ਤੁਸੀਂ ਇਹੀ ਚਾਹੁੰਦੇ ਹੋ ਕਿ ਨਹਿਰ ਨੂੰ ਦੁਬਾਰਾ ਉਵੇਂ ਦਾ ਉਵੇਂ ਹੀ ਬਣਾਇਆ ਜਾਵੇ?
ਸਾਡੀ ਨਹਿਰ ਹੈਗੀ ਸੋ
ਪੱਕੀ ਪੱਕੀ ਕਰ ਦਿੱਤਾ ਜਾਵੇ ਇਹਨੂੰ?
ਹਾਂਜੀ, ਪੱਕੀ। ਕੱਚੀ ਦਾ ਰਹਿ ਦੇ, ਪੱਕੀ ਦੇ ਚੋਂ ਕਰਨੀ ਵੱਖਰੀ ਗੱਲ ਆ।
ਕੱਚੀ ਸਾਡੀ ਰਹਿਣ ਦੇਣ, ਠੀਕ ਹੈ ਨਾ ਵੀਰ ਜੀ? ਜੇ ਨਹੀਂ ਪੱਕੀ ਹੁੰਦੀ, ਅਸੀਂ ਇਹ ਨਹੀਂ ਕਰਦੇ, ਸਾਡੀ ਕੱਚੀ ਰਹਿਣ ਦਿਓ। ਸਾਨੂੰ ਇਹ ਅਪੀਲ ਪ੍ਰਸ਼ਾਸਨ ਨੂੰ ਸਾਡੀ, ਹਾਂਜੀ, ਨਹਿਰ ਤੇ ਅਸੀਂ ਮਿੱਟੀ ਨਹੀਂ
ਜੇ ਉਧਰ ਮਿੱਟੀ ਕਿਤੇ ਪਾਸੇ ਪਾਉਣੀ, ਉਹ ਆਪਦੀ ਮਿੱਟੀ ਲਿਆ ਕੇ ਪਾਉਣੀ।
ਹਾਂਜੀ ਹਾਂਜੀ, ਜਿਨ੍ਹਾਂ ਨੇ ਅੱਗੋਂ ਨਹਿਰ ਵਾਹੀ ਆ, ਉਹਨਾਂ ਨੂੰ ਪੁੱਛੋ ਕਿੱਥੋਂ ਮਿੱਟੀ ਪਾਉਣੀ, ਕੀ ਕਰਨੀ। ਸਾਡੀ ਨਹਿਰ ਜਾ ਕੇ ਦਸ ਪਿੰਡ ਤੇ ਨਹੀਂ ਪਾਉਣੀ ਥਾ ਸਕਦੇ।
ਠੀਕ ਹੈ ਜੀ।
ਸਸਤੇ ਵਾਲੀ ਮਿੱਟੀ ਪੈਂਦੀ ਵੀ ਇੱਥੋਂ ਜਾ ਜਾ ਕੇ।
ਠੀਕ ਆ ਜੀ। ਹਾਂਜੀ, ਦਸ ਪਿੰਡ ਦੂਰ ਆ।
ਮਤਲਬ ਕਿ ਇਸ ਤੇ ਪਿੰਡ ਦੀ ਉਹ ਦੂਜੇ ਬੰਨੇ ਮਿੱਟੀ ਪਾਈ ਜਾ ਰਹੀ ਹੈ।
ਪਿੰਡ ਜਾ ਜਾ ਕੇ ਨਹਿਰ ਤੇ ਮਿੱਟੀ ਪੈਂਦੀ, ਉਹ ਜਿੱਥੇ ਮਰਜ਼ੀ ਪਾਉਣ।
ਜਿਹੜੇ ਨਹਿਰ ਦੇ ਵਿੱਚ ਲੱਗੇ ਹੋਏ ਨੇ ਮੁਲਾਜ਼ਮ ਭੈਣ ਭਰਾ ਵੀ, ਉਹ ਵੀ ਇਹ ਨਹਿਰ ਵਾਲੇ ਸਾਥ ਦੇ ਰਹੇ ਨੇ, ਹੈਗੇ ਸਾਡੇ ਆਂਢੀ ਗੁਆਂਢੀ ਨੇ, ਸਾਡੀ ਗੱਲ ਨਹੀਂ ਸੁਣ ਰਹੇ, ਉਹਨਾਂ ਦਾ ਸਾਥ ਦੇ ਰਹੇ ਨੇ। ਤੇ ਸਾਰਿਆਂ ਦਾ ਮਤਲਬ ਕਿ ਸਾਰਿਆਂ ਦਾ ਹੀ ਕੰਮ ਆ ਸਮੁੱਚੀ ਸਾਰੇ। ਠੀਕ ਆ ਹਾਂਜੀ, ਇਹ ਸਾਰ ਰਲੀ ਮਿਲੀ ਸਾਜ਼ਿਸ਼ ਦੇ ਨਾਲ ਹੀ ਇਦਾਂ ਨਜਾਇਜ਼ ਮਾਈਨਿੰਗ ਹੋ ਰਹੀ ਆ ਵੀਰ ਜੀ।
ਤੁਹਾਨੂੰ ਲੱਗਦਾ ਕਿ ਇਹ ਰਲੀ ਮਿਲੀ ਸਾਜ਼ਿਸ਼ ਦੇ ਨਾਲ?
ਜੇ ਹੁਣ ਆਹ ਪੈਲੀ ਅ, ਮੇਰੇ ਚਾਚੇ ਦੇ ਪੁੱਤਰਾਂ ਦੀ, ਤੇ ਇਹਨਾਂ ਨੂੰ ਵੀ ਨਹਿਰ ਦਾ ਫਾਇਦਾ ਹੀ ਆ।
ਹਾਂਜੀ। ਹਾਂਜੀ ਹਾਂਜੀ, ਇਹਨਾਂ ਨੂੰ
ਹਾਂ, ਸਾਰਿਆਂ ਨੂੰ, ਜਿਹਦੇ ਵੀ ਦੀ ਪੈਲੀ ਤੇ ਨਹਿਰ ਲੰਘਦੀ, ਸਭ ਨੂੰ ਫਾਇਦਾ।
ਇੱਕ ਬੰਨੇ ਸਰਕਾਰ ਕਹਿ ਰਹੀ ਹੈ ਅਸੀਂ ਨਹਿਰੀ ਪਾਣੀ ਦਵਾਂਗੇ, ਦੂਜੇ ਬੰਨੇ ਨਹਿਰਾਂ ਜਿਹੜੀਆਂ ਕੱਚੀਆਂ ਨਹਿਰਾਂ ਪੱਟ ਕੇ ਪੱਕੀਆਂ ਬਣਾਈਆਂ ਜਾ ਰਹੀਆਂ, ਕੱਚੀਆਂ ਖਤਮ ਕਰੀ ਜਾ ਰਹੇ ਆ।
ਇਹ ਇਹਨਾਂ ਦੀ ਹਵੇਲੀ ਤੋੜੀ ਜਾਂਦੀ ਆ, ਇਹ ਉੱਥੋਂ ਤੋੜੀ ਨਾ ਵੀ ਆ ਨਹਿਰ ਪੁੱਟਣੀ ਚਾਹੀਦੀ।
ਠੀਕ ਆ ਵੀਰ ਜੀ, ਇਹ ਬਦਲਾਵ ਆਇਆ, ਇਹ ਬਦਲਾਵ ਇਹ ਬਦਲਾਵ ਆ ਰਿਹਾ ਹੈ ਇਸ ਟਾਈਮ ਮੌਜੂਦਾ ਸਰਕਾਰ ਦਾ, ਠੀਕ ਆ? ਕੱਚੀਆਂ ਨਹਿਰਾਂ ਪੁੱਟ ਕੇ ਪੱਕੀਆਂ ਬਣਾਓ, ਕੱਚੀਆਂ ਗਾਇਬ ਕਰ ਦਿਓ। ਜਿਹੜੇ ਲੋਕਾਂ ਵਿਚਾਰਿਆਂ ਨੇ ਰੋਕ ਰੋਕੀ ਹੋਈ ਮਿੱਟੀ, ਆਪਦੀ ਜ਼ਮੀਨਾਂ ਰੋਕੀਆਂ ਹੋਈਆਂ ਨੇ, ਤੇ ਉਹ ਕਹਾਣੀ ਖਤਮ ਕਰ ਰਹੇ ਆ ਜੀ। ਨਹਿਰਾਂ ਖਤਮ ਹੋ ਰਹੀ, ਤੁਹਾਡੇ ਸਾਹਮਣੇ ਹੀ ਆ। ਤੇ ਸਾਡੇ ਨਾਲ ਧੱਕਾ ਹੋ ਰਿਹਾ ਬਹੁਤ ਜ਼ਿਆਦਾ। ਠੀਕ ਆ ਵੀਰ ਜੀ?
ਠੀਕ ਹੈ, ਠੀਕ ਹੈ ਜੀ। ਤੁਹਾਡੀ ਅ, ਗੱਲਬਾਤ ਸਾਰੀ, ਦਰਸ਼ਕੋ, ਗੱਲਬਾਤ ਸਾਰੀ ਤੁਸੀਂ ਸੁਣ ਲਈ ਆ। ਅ, ਜਿੰਨੇ ਇੱਥੇ ਪਤਵੰਤੇ ਸੱਜਣ ਸਾਰੇ ਖੜੇ ਹੋਏ ਸੀ, ਸਾਰਿਆਂ ਦਾ ਇਹੀ ਕਹਿਣਾ ਕਿ ਜਿਹੜੀ ਨਹਿਰ ਆ ਇਹ ਜਿਵੇਂ ਪਹਿਲਾਂ ਸੀ ਉਵੇਂ ਹੀ ਬਣਨੀ ਬਣੀ ਰਹਿਣੀ ਚਾਹੀਦੀ ਹੈ। ਜੇਕਰ ਸਰਕਾਰ ਕੋਲੇ ਗੁੰਜਾਇਸ਼ ਹੈ ਤਾਂ ਪੱਕੀ ਕਰ ਦੇਵੇ, ਭਾਵੇਂ ਜੇ ਨਹੀਂ ਹੈ ਤਾਂ ਸਾਨੂੰ ਕੱਚੀ ਰਹਿਣ ਦੇਵੇ, ਪਰ ਜਿਹੜੀ ਸਾਡੀ ਨਹਿਰ ਆ ਇਹ ਉਵੇਂ ਹੀ ਰਵੇ, ਇੱਥੋਂ ਮਿੱਟੀ ਜਿਹੜੀ ਆ ਨਾ ਪੱਟੀ ਜਾਵੇ। ਅਸੀਂ ਜਿਹੜੇ ਉੱਚ ਅਧਿਕਾਰੀ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਤੇ ਉਹ ਸਾਰੀ ਗੱਲਬਾਤ ਵੀ ਤੁਹਾਨੂੰ ਅਸੀਂ ਉਹਨਾਂ ਦਾ ਜਿਹੜਾ ਪੱਖ ਆ ਉਹ ਵੀ ਸੁਣਾਉਣੇ ਆ ਕਿ ਉਹ ਕੀ ਕਹਿੰਦੇ ਆ, ਉਹਨਾਂ ਦਾ ਕੀ ਕਹਿਣਾ। ਪਰ ਜਿਹੜਾ ਇਹ ਅ, ਕਿਸਾਨ ਨੇ, ਇਹਨਾਂ ਵੱਲੋਂ ਤੇ ਇਹ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਇੱਥੋਂ ਮਿੱਟੀ ਚੱਕਣੀ ਬੰਦ ਨਾ ਕੀਤੀ ਗਈ ਇਹ ਤਾਂ ਇਹ ਫਿਰ ਇੱਥੇ ਪੱਕਾ ਮੋਰਚਾ ਲਾਉਣਗੇ। ਕਿਸਾਨ ਜਥੇਬੰਦੀਆਂ ਦੇ ਨਾਲ ਤਾਲਮੇਲ ਕਰਕੇ ਇੱਥੇ ਫਿਰ ਪੱਕਾ ਜਿਹੜਾ ਕੋਈ ਧ- ਧਰਨਾ ਲਾਉਣਾ ਪਿਆ ਜਾਂ ਮੋਰਚਾ ਲਾਉਣਾ ਪਿਆ ਤਾਂ ਉਹ ਫਿਰ ਪੱਕਾ ਵਿੱਢਣਗੇ। ਇਹਨਾਂ ਨੇ ਅੱਜ ਇੱਥੋਂ ਇਹ ਐਲਾਨ ਕਰ ਦਿੱਤਾ। ਇਸ ਸੰਬੰਧੀ ਜਦੋਂ ਅਸੀਂ ਉੱਚ ਅਧਿਕਾਰੀ ਐਸਡੀਓ ਸਰਦਾਰ ਗਰੇਵਾਲ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਅ, ਕੋਈ ਸਪਸ਼ਟ ਜਵਾਬ ਸਾਨੂੰ ਜਿਹੜਾ ਇਸ ਗੱਲ ਦਾ ਨਹੀਂ ਦਿੱਤਾ, ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਸਨ ਕਿਸਾਨਾਂ ਵੱਲੋਂ। ਅ, ਉਹਨਾਂ ਦਾ ਉਹਨਾਂ ਨੇ ਕਿਹਾ ਕਿ ਅੱਠ ਤਰੀਕ ਨੂੰ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਸੀ ਸ਼ਨੀਵਾਰ ਨੂੰ। ਉਹਨਾਂ ਨੇ ਕਿਹਾ ਕਿ ਮੰਡੇ ਨੂੰ ਉਹ ਆਉਣਗੇ ਤੇ ਜਿਹੜੇ ਇੱਥੋਂ ਦੇ ਜ਼ਿਮੀਂਦਾਰ ਭਰਾ ਨੇ ਉਹਨਾਂ ਦੇ ਨਾਲ ਤਾਲਮੇਲ ਕਰਕੇ ਜਿਹੜੀ ਆ ਉਹ ਗੱਲਬਾਤ ਸੁਲਝਾ ਲੈਣਗੇ। ਅਸੀਂ ਇਸ ਕਰਕੇ ਅਸੀਂ ਵੀ ਖਬਰ ਡਿਲੇ ਕਰਤੀ ਇੱਕ ਦਿਨ ਤੇ ਅੱਜ ਹੁਣ ਮੰਡੇ ਆ ਤੇ ਅਸੀਂ ਦੁਬਾਰਾ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਐਸਡੀਓ ਸਾਹਿਬ ਨਾਲ, ਤਾਂ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਆ ਜ਼ਮੀਂਦਾਰ ਭਰਾਵਾਂ ਦੇ ਨਾਲ ਗੱਲ ਹੋ ਚੁੱਕੀ ਆ, ਮਾਮਲਾ ਜਿਹੜਾ ਉਹ ਨਿਪਟ ਚੁੱਕਾ। ਪਰ ਜਦੋਂ ਕਿ ਜਿਹੜੇ ਜ਼ਿਮੀਂਦਾਰ ਭਰਾ ਸੀ ਜਿਨ੍ਹਾਂ ਨੇ ਮਾਮਲਾ ਚੱਕਿਆ ਸੀ, ਕਿਸਾਨ ਜਥੇਬੰਦੀਆਂ ਦੇ ਆਗੂ ਸਨ, ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਕੋਲੇ ਕੋਈ ਵੀ ਨਹੀਂ ਆਇਆ ਔਰ ਨਾ ਹੀ ਸਾਡੀ ਕਿਸੇ ਨਾਲ ਕੋਈ ਗੱਲ ਹੋਈ ਆ। ਤੇ ਇਹ ਪਤਾ ਨਹੀਂ ਉਹਨਾਂ ਨੇ ਇਹ ਉਹਨਾਂ ਦਾ ਇਹ ਕਹਿਣਾ ਸੀ ਕਿ ਪਤਾ ਨਹੀਂ ਐਸਡੀਓ ਸਾਹਿਬ ਜਿਹੜੇ ਆ ਉਹਨਾਂ ਨੇ ਕਿਹੜੇ ਜ਼ਿਮੀਂਦਾਰਾਂ ਨਾਲ ਗੱਲਬਾਤ ਕੀਤੀ ਆ। ਹੁਣ ਇਹ ਤੁਸੀਂ ਜਿਹੜੇ ਕਿਸਾਨ ਭਰਾ ਨੇ ਉਹਨਾਂ ਦੀ ਗੱਲਬਾਤ ਵੀ ਤੁਸੀਂ ਸੁਣੋ, ਉਹਨਾਂ ਨੇ ਕੀ ਕਿਹਾ ਇਸ ਸੰਬੰਧੀ। ਬਾਕੀ ਗੱਲ ਤੁਹਾਨੂੰ ਬਾਅਦ ਚ ਦੱਸਦੇ ਆ। ਦਰਸ਼ਕੋ, ਅਸੀਂ ਉਸ ਦਿਨ ਕਵਰੇਜ ਕੀਤੀ ਸੀ ਤੇ ਜਿਹੜੀ ਨਹਿਰ ਨੂੰ ਲੈ ਕੇ, ਤੇ ਉਹਦੇ ਵਿੱਚ ਐਸਡੀਓ ਜਿਹੜੇ ਨੇ ਨਹਿਰੀ ਵਿਭਾਗ ਦੇ, ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਸੋਮਵਾਰ ਆਵਾਂਗੇ ਮੈਂ ਮੰਡੇ ਨੂੰ ਤੇ ਜਿਹੜੀ ਆ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਅਸੀਂ ਮੰਡੇ ਤੱਕ ਵੇਟ ਵੀ ਕੀਤੀ ਉਹਨਾਂ ਦੀ ਅੱਜ, ਤੇ ਹੁਣ ਜਿਹੜੇ ਕਿਸਾਨ ਆ ਉਹ ਆਪਣੇ ਨਾਲ ਨੇ, ਕਿਸਾਨ ਭਰਾ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਐਸਡੀਓ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ? ਉਹਨਾਂ ਨੇ ਤੁਹਾਨੂੰ ਅੱਜ ਕਿਹਾ ਸੀ ਆਉਣ ਬਾਰੇ, ਆਏ ਤੁਹਾਡੇ ਕੋਲੇ?
ਨਾ ਵੀਰ ਜੀ, ਕੋਈ ਨਹੀਂ ਸਾਡੇ ਕੋਲ ਆਇਆ, ਨਾ ਕੋਈ ਐਸਡੀਓ ਆਇਆ, ਨਾ ਕੋਈ ਡੀਸੀ ਦਾ ਫੋਨ, ਕਿਸੇ ਦਾ ਕੋਈ ਗੱਲਬਾਤ ਨਹੀਂ ਹੋਈ ਅੱਜ ਤੱਕ।
ਤੇ ਉਹਨਾਂ ਦਾ ਤਾਂ ਕਹਿਣਾ ਕਿ ਮੇਰੇ ਜਿਹੜੇ ਉੱਥੇ ਮੌਜੂਦ ਕਿਸਾਨ ਆ ਉਹਨਾਂ ਦੇ ਨਾਲ ਗੱਲਬਾਤ ਹੋ ਚੁੱਕੀ ਹੈ। ਐਸਡੀਓ ਸਾਹਿਬ ਨੇ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੀ ਕਿਸਾਨਾਂ ਨਾਲ ਗੱਲਬਾਤ ਹੋ ਚੁੱਕੀ ਹੈ।
ਵੀਰ ਜੀ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਪਤਾ ਨਹੀਂ ਐਸਡੀ ਸਾਹਿਬ ਦੀ ਕਿਹੜੇ ਕਿਸਾਨਾਂ ਨਾਲ ਗੱਲਬਾਤ ਹੋਈ ਆ, ਠੀਕ ਆ ਨਾ? ਹਾਂ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ, ਸਾਡੇ ਨਾਲ ਨਹੀਂ ਕਿਸੇ ਨਾਲ ਵੀ ਹੋਈ, ਜਿੰਨੇ ਵੀ ਅਸੀਂ ਮੈਂਬਰ ਗਏ ਸੀ ਉੱਥੇ ਨਹਿਰ ਦੇ ਮੁੱਦੇ ਤੇ ਲੈ ਕੇ।
ਕੀ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਜਿਹੜਾ ਸੀਨੀਅਰ ਅਧਿਕਾਰੀ ਨੇ ਐਸਪੀ ਸਾਹਿਬ, ਡੀਸੀ ਸਾਹਿਬ, ਉਹਨਾਂ ਨੂੰ ਕੀ ਬੇਨਤੀ ਕਰਦੇ ਹੋ?
ਅਸੀਂ ਉਹਨਾਂ ਨੂੰ ਇਹ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸਾਡੀ ਨਹਿਰ ਪੁੱਟ ਕੇ ਕਿੱਲਾ ਲੈ ਕੇ ਗਏ ਨੇ, ਉਸ ਨੂੰ ਦੁਬਾਰਾ ਉਵੇਂ ਚਾਲੂ ਕੀਤਾ ਜਾਵੇ। ਜਿਨ੍ਹਾਂ ਮੁਲਜ਼ਮਾਂ ਨੇ ਇਹ ਕੰਮ ਕੀਤਾ, ਨਜਾਇਜ਼ ਮਾਈਨਿੰਗ ਕੀਤੀ ਆ, ਉਹ ਚਾਹੇ ਜਈ ਹੋਵੇ ਚਾਹੇ ਕੋਈ ਵੀ ਹੋਰ ਹੋਵੇ, ਐਸਡੀ ਹੋਵੇ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਸਾਡਾ ਮਸਲਾ ਹੱਲ ਕੀਤਾ ਜਾਵੇ, ਠੀਕ ਆ ਨਾ? ਜੇ ਨਾ ਹੱਲ ਕੀਤਾ ਗਿਆ ਤਾਂ ਅਸੀਂ ਕੋਈ ਫਿਰ ਵੱਡਾ ਸੰਘਰਸ਼ ਵਿੱਢਾਂਗੇ।
ਤੁਸੀਂ ਦੋਹਾਂ ਹੀ ਤਰ੍ਹਾਂ ਦੀ ਗੱਲਬਾਤ ਸੁਣ ਚੁੱਕੇ ਹੋ। ਐਸਡੀਓ ਸਰਦਾਰ ਗਰੇਵਾਲ ਸਾਹਿਬ ਨਹਿਰੀ ਵਿਭਾਗ ਅਤੇ ਜਈ ਸਾਹਿਬ, ਜਿਨ੍ਹਾਂ ਦੇ ਹੁਕਮਾਂ ਦੇ ਨਾਲ ਹੀ ਇਹ ਮਿੱਟੀ ਜਿਹੜੀ ਆ ਚੱਕੀ ਜਾ ਸਕਦੀ ਆ ਜਾਂ ਨਹੀਂ ਚਾ ਚੱਕੀ ਜਾ ਸਕਦੀ, ਉਹ ਇਹਨਾਂ ਦੇ ਹੁਕਮਾਂ ਅਨੁਸਾਰ ਹੀ ਹੋਣੀ ਆ। ਤੇ ਪਰ ਉਹ ਦੋਨੋਂ ਹੀ ਇਸ ਗੱਲ ਦੇ ਉੱਤੇ ਟਾਲਮਟੋਲ ਕਰਦੇ ਨਜ਼ਰ ਆਏ, ਕੋਈ ਸਪਸ਼ਟ ਜਵਾਬ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ। ਪਰ ਦੂਸਰੇ ਬੰਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਹ ਐਲਾਨ ਕਰ ਦਿੱਤਾ ਵਾ ਕਿ ਜੇਕਰ ਉਹਨਾਂ ਦੀ ਉੱਥੇ ਉਹ ਜਿੰਨੀ ਨਹਿਰ ਉੱਥੋਂ ਪੱਟੀ ਗਈ ਆ ਦੁਬਾਰਾ ਉੱਥੇ ਵਾਪਸ ਨਹੀਂ ਮਿੱਟੀ ਪਾਈ ਜਾਂਦੀ ਤਾਂ ਉਹ ਉੱਥੇ ਕੋਈ ਐਜੀਟੇਸ਼ਨ ਜਿਹੜਾ ਵਾ ਸੰਘਰਸ਼ ਹੈ ਉਹ ਸ਼ੁਰੂ ਕਰ ਦੇਣਗੇ। ਅਸੀਂ ਵੀ ਇਸ ਮਾਮਲੇ ਸੰਬੰਧੀ ਸੀਨੀਅਰ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪੈ ਕੇ ਇਸ ਮਾਮਲੇ ਦੀ ਜਿਹੜੀ ਆ ਨਿਰਪੱਖ ਜਾਂਚ ਕਰਕੇ ਇਸ ਨੂੰ ਜਲਦੀ ਜਲਦੀ ਨਿਪਟਾ ਲਿਆ ਜਾ ਨਿਪਟਾ ਲਿਆ ਜਾਵੇ, ਤਾਂ ਜੋ ਕਿ ਇਹ ਕੋਈ ਵੱਡੀ ਤੂਲ ਨਾ ਫੜ ਸਕੇ, ਇੱਥੇ ਕੋਈ ਵੱਡਾ ਐਜੀਟੇਸ਼ਨ ਜਿਹੜਾ ਉਹ ਸ਼ੁਰੂ ਨਾ ਹੋ ਸਕੇ, ਉਸ ਤੋਂ ਪਹਿਲਾਂ ਪਹਿਲਾਂ ਇਹ ਮਾਮਲਾ ਨਿਪਟਾ ਲਿਆ ਜਾਵੇ। ਤੁਹਾਨੂੰ ਕੀ ਲੱਗਦਾ? ਤੁਸੀਂ ਸਾਰੀ ਗੱਲਬਾਤ ਸੁਣੀ ਆ, ਗੱਲਬਾਤ ਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਕੌਣ ਸਹੀ ਹੈ ਜਾਂ ਕੌਣ ਗਲਤ ਆ, ਕਿੱਥੇ ਕੁ ਜਾ ਕੇ ਇਹ ਗੱਲ ਜਿਹੜੀ ਆ ਇਹ ਰੁਕਦੀ ਹੈ? ਸਾਰੀ ਗੱਲਬਾਤ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜਿਹੜੀ ਆ ਉਹ ਭੇਜ ਸਕਦੇ ਹੋ। ਮਿਲਦੇ ਆ ਕਿਸੇ ਹੋਰ ਮੁੱਦੇ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਜਿੰਦਾਬਾਦ ਜਿੰਦਾਬਾਦ। ਜਿੰਦਾਬਾਦ। ਪੁੱਟਣ ਦਿਆਂਗੇ ਇਥੋਂ ਨਹਿਰ ਨਹੀਂ ਜਾਣ ਦਿਆਂਗੇ ਪਾਸੇ, ਨਹੀਂ ਜਾਣ ਦਿਆਂਗੇ ਪਾਸੇ। ਇੱਥੇ ਮੱਕਾ ਮੋਰਚਾ ਲਾਵਾਂਗੇ, ਨਾ ਸਾਡੀ ਗੱਲ ਸੁਣੇਗੀ ਤੇ। ਜਿੰਦਾਬਾਦ। ਜਿੰਦਾਬਾਦ।